ਵਾਹਿਗੁਰੂ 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 ਵਾਹਿਗੁਰੂ।
ਆਜ ਹਮਾਰੇ ਮੰਗਲ ਚਾਰ, ਆਜ ਹਮਾਰੇ ਮਹਾ ਆਨੰਦ। ਚਿੰਤ ਲੱਥੀ ਭੇਟੇ ਗੋਬਿੰਦ।
ਚਿੰਤ ਲੱਥੀ, ਚਿੰਤ ਲੱਥੀ, ਚਿੰਤ ਲੱਥੀ ਭੇਟੇ ਗੋਬਿੰਦ। ਗੁਲੇ ਹੋਲੀ, ਗੁਲੇ ਹੋਲੀ, ਬਾਬਾ ਗੇ ਦਹਿਰ ਬੂ ਕਰਦੇ। ਲਬ ਚੂੰ ਗੁੰਚ ਹੈ ਰਾ ਫਰਖੰਦ ਹੈ ਖੂ ਕਰਦੇ। ਗੁਲਾਬੋ ਅੰਬਰੋ ਮੁਸ਼ਕੋ ਅੰਬੀਰੇ, ਚੂੰ ਬਾਰਾਂ ਸਮਸਤੰ ਸਰੂਪੇ। ਨਮਸਤੰ ਨਮਸਤੰ ਤੋ ਅਸਤੰ ਅਪੂਪੇ। ਆਨੰਦ ਗੁਣ ਨਿਧਾਨ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀਓ ਮਹਾਰਾਜ। ਹੇ ਸੋਢੀ ਸੁਲਤਾਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ। ਇਨ ਵਿਦ ਇਹੋ ਮਨ ਹਰਿਆ ਹੋਏ, ਇਨ ਵਿਦ ਇਹੋ ਮਨ ਹਰਿਆ ਹੋਏ, ਹੋਏ। ਇਨ ਵਿਦ ਇਹੋ ਮਨ ਹਰਿਆ ਹੋਏ, ਇਨ ਵਿਦ ਇਹੋ ਮਨ ਹਰਿਆ ਹੋਏ, ਇਨ ਵਿਦ ਇਹੋ ਮਨ ਹਰਿਆ ਹੋਏ। ਸਤਿਗੁਰ ਬਾਣੀ ਸ਼ਬਦ ਸੁਨਾਏ।
ਸਤਿਗੁਰ ਬਾਣੀ ਸ਼ਬਦ ਸੁਣਾਏ, ਸ਼ਬਦ ਸੁਣਾਏ।
ਜਗਤ
ਸਭ ਵਾਣੀ।
ਆਪ ਬਸੰਤ ਆਪ।
ਆਪ ਬਸੰਤ
ਜਗਤ ਸਭ ਵਾੜੀ। ਆ
ਆਪ ਬਸੰਤ ਜਗਤ, ਨਾਨਕ ਪੂਰੇ ਭਾਗ ਭਗਤ ਨਿਰਾਲੀ, ਨਾਨਕ ਪੂਰੇ ਭਾਗ ਭਗਤ ਨਿਰਾਲੀ, ਨਾਨਕ ਪੂਰੇ ਭਾਗ।
ਨਾਨਕ ਮੰਤਰ ਸੁਖੀ ਹੋਏ,
ਅੰਤੇ ਮਿਲੇ ਗੋਪਾਲ। ਹਰ ਕਾ ਨਾਮ ਧਿਆਇ ਕੈ ਹੋ ਹਰਿ ਪਾਈ, ਕਰਮ ਲਿਖਤ ਪਾਈਐ ਇਹ ਹੋਰ ਸੇਵਾ ਤ੍ਰਿਭੁਵਨ ਮੋਲਿਆ ਮਿਲ ਸਾਧੂ ਸੁਖ ਉਪਜੈ ਲਤੀ ਸਭ ਛਾਈ, ਆਪਣੇ ਚਰਨ ਪਾਇਨ ਰੋਗ ਸੋਗ ਸਭ ਮਿਟ ਗਏ ਨਿਤ ਨਵਾਂ ਨਿਰੋਆ।
ਫਲ ਪਾਏ। ਵਿੱਚ ਦਇ ਖੜੋਆ,
ਦਿਨ ਰੈਨ ਨਾਮ ਧਿਆਇਂਦਾ ਆਪ ਪਾਏ ਨ ਮੋਆ, ਜਿਸ ਤੇ ਆਪ ਪਾਏ ਨ ਮੋਆ, ਜਿਸ ਤੇ ਸੋਈ ਫਿਰ ਹੋਆ,
ਉਪਜਿਆ ਨਾਨਕਾ ਉਪਜਿਆ ਨਾਨਕਾ
ਸੋਈ ਫਿਰ ਹੋਆ ਨਾਨਕਾ, ਸੋਈ ਫਿਰ ਹੋਆ ਹੋਆ।
ਪੰਜੇ ਬੱਧੇ ਮਹਾਬਲੀ ਕਲ ਸੱਚਾ ਢੋਆ, ਆਪਣੇ ਚਰਨ ਚ ਪਾਇਆ ਨੂੰ ਦਈਓ ਖੜੋਆ। ਰੋਗ ਸੋਗ ਸਭ ਮਿਟ ਗਏ ਨੇ।
ਆਰੰਭ ਹੋਇਆ ਤੋ ਸਤਿਗੁਰੂ ਜੀ ਕਿਰਪਾ ਕਰਨ ਇਹ ਚੜ੍ਹਾ ਸਾਲ ਚੜ੍ਹਿਆ ਸਾਲ, ਸਤਿਗੁਰੂ ਜੀ ਕਿਰਪਾ ਕਰਨ ਇਹ ਚੜ੍ਹਾ ਸਾਲ ਚੜ੍ਹਿਆ ਸਾਲ। ਆਪਾਂ ਗੁਰੂ ਅੱਗੇ ਅਰਦਾਸ ਕਰਨੀ ਹੈ, ਜਿਵੇਂ ਪਿਛਲਾ ਸਾਲ ਬੀਤਿਆ ਆਪ ਦੇ ਭਾਣੇ ਅੰਦਰ, ਇਹ ਵੀ ਸਮਾਂ ਇਹ ਸਾਲ ਵੀ ਤੁਹਾਡੀ ਯਾਦ ਅੰਦਰ, ਤੁਹਾਡੀ ਸਿਫਤ ਕਰਦਿਆਂ ਬੀਤੇ, ਤੁਹਾਡੀ ਯਾਦ ਅੰਦਰ ਬੀਤੇ। ਚੰਗੇ ਕਰਮ ਕਰਨੇ ਆ ਸਾਧ ਸੰਗਤ, ਗੁਰੂ ਅੱਗੇ ਅਰਦਾਸ ਕਰਨੀ ਹੈ। ਚੇਤਰ ਦੇ ਮਹੀਨੇ ਦੀ ਜੋ ਸੰਗਰਾਂਦ ਆਰੰਭ ਹੋਈ ਹੈ, ਨਵਾਂ ਸਾਲ ਨਾਲ ਨਾਲ ਆਓ ਸਾਰੇ ਰਲ ਕੇ ਪੜ੍ਹੀਏ ਬੜੇ ਅਦਬ ਪਿਆਰ ਦੇ ਨਾਲ। ਇਹ ਜੋ ਚੇਤਰ ਮਹੀਨਾ ਆਰੰਭ ਹੋਇਆ ਨਾ ਜੀ, ਸਾਰੇ ਪੜ੍ਹੀਏ ਬੜੇ ਪਿਆਰ ਨਾਲ। ਹੋਰ ਵੀ ਬਹੁਤ ਸਾਰੇ ਸ਼ਬਦਾਂ ਦੇ ਹੁਕਮ ਆਪ ਕੀਤੇ ਸੰਗਤ ਵੱਲੋਂ, ਆਓ ਉਹ ਸਾਰੇ ਆਪਾਂ ਯਤਨ ਕਰਾਂਗੇ ਸਮੇਂ ਦੇ ਵਿੱਚ ਰਹਿ ਕੇ ਆਪ ਜੀ ਨੂੰ ਸਰਵਣ ਕਰਵਾ ਸਕੀਏ। ਸਾਰੇ ਰਲ ਕੇ ਪੜ੍ਹੀਏ। ਚੜ੍ਹ ਚੇਤ ਬਸੰਤ ਭਲੀ ਰੁੱਤੇ, ਫਿਰ ਬਾਜੜਿਆ ਮੇਰੇ ਪਿਆਰ ਗਨ ਧੂੜ ਲੁੱਤੇ, ਆਂਗਨ ਧੂੜ।
ਮਨ ਆਸ ਊਡੀਨੀ ਮੇਰੇ ਪਿਆਰੇ, ਦੋਇ ਨੈਣ ਜੁਤੇ।
ਮਨ ਆਸ ਉਡੀਣੀ, ਮਨ ਆਸ
ਦੋਏ ਨੈਣ ਜੁਤੇ। ਚੜ ਚੇਤ ਅੰਤ ਨਹੀਂ ਕਛ ਪਾਰੈ, ਅੰਤ ਨਹੀਂ ਕਛ। ਲੱਖ ਬਿਸਮ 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 ਹੀ ਭਈ ਹੈ, ਬਿਸਮ ਬਿਸਮ ਹੀ
ਪਈ ਹੈ।
ਲਾਲ ਗੁਲਾਲ ਰੰਗਾਰੈ, ਲਾਲ ਗੁਲਾਲ ਰੰਗਾਰੈ।
ਨਾਨਕ ਸੰਤਨ ਰਸ ਆਈ ਹੈ।
ਕਹੋ ਨਾਨਕ ਸੰਤਨ ਰਸ ਆਈ ਹੈ। ਕਹੋ ਨਾਨਕ ਨਾਨਕ ਸੰਤਨ ਰਸ ਆਈ ਹੈ, ਆਈ ਹੈ। ਕਹੋ ਨਾਨਕ ਸੰਤਨ ਰਸ ਆਈ ਹੈ। ਕਹੋ ਨਾਨਕ ਸੰਤ
ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ।
ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਤਾਰੇ ਆਪ ਮੁਖ ਮੇਲਾ ਦਸਤਗੀਰੀ ਨਾਹੀ, ਦਸਤਗੀਰੀ ਨਾਹੀ।
ਮੇਲਾ।
ਅੱਲਾਹ ਪਾਕੰ ਪਾਕ ਹੈ, ਸ਼ੱਕ ਕਰੋ ਜੇ ਦੂਸਰ ਹੋਏ।
ਅੱਲਾਹ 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 ਅੱਲਾਹ।
ਪਾਕ ਪਾਕ ਹੈ ਅੱਲਾਹ, ਅੱਲਾਹ ਪਾਕ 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 ਹੈ। ਅੱਲਾਹ ਪਾਕ
ਪਾਕ ਹੈ, ਸ਼ੱਕ ਕਰੋ ਜੇ ਦੂਸਰ ਹੋਏ।
ਕਬੀਰ ਕਰਮ ਕਰੀਮ ਕਾ ਉਹ ਕਰੇ ਜਾਣੇ ਸੋਏ।
ਕਰਮ ਕਰੀਮ ਕਾ ਉਹ ਕਰੇ ਜਾਣੈ ਸੋਏ।
ਕਬੀਰ ਕਰਮ ਕਰੀਮ ਕਾ, ਕਬੀਰ ਕਰਮ ਕਰੀਮ ਕਾ ਉਹ ਕਰੇ ਜਾਣੈ ਸੋਏ।
ਇਹ ਜੋ ਦੁਨੀਆ
ਦੁਨੀਆ
ਸੇ ਹਰ ਮੇਲਾ।
ਮੇਲਾ।
ਇਹ ਜੋ ਦੁਨੀਆ
ਦੁਨੀਆ
ਸੇ ਹਰ ਮੇਲਾ।
ਮੇਲਾ ਦਸਤਗੀਰੀ ਨਾਹੀ, ਦਸਤਗੀਰੀ ਨਾਹੀ। ਇਹ ਜੋ ਦੁਨੀਆ ਸੇ ਹਰ ਮੇਲਾ,
ਦਸਤਗੀਰੀ ਨਾਹੀ।
ਇਹ ਜੋ ਦੁਨੀਆ ਸੇ ਹਰ ਮੇਲਾ,
ਦਸਤਗੀਰੀ ਨਾਹੇ।
ਦੁਨੀਆ ਮੁਕਾਮ ਫਾਨੀ, ਤਹਿਕੀਕ ਦਿਲ ਦਾਨੀ। ਦੁਨੀਆ ਮੁਕਾਮ ਫਾਨੀ, ਤਹਿਕੀਕ ਦਿਲ ਦਾਨੀ। ਮਮ ਸਰ ਮੁਏ ਅਜ਼ਰਾਇਲ, ਗ੍ਰਿਫਤ ਹੈ ਦਿਲ ਹੇਚ ਨਾਦਾਨੀ। ਇਹ ਜੋ ਦੁਨੀਆ ਸੇ ਹਰ ਮੇਲਾ, ਦਸਤਗੀਰੀ ਨਾਹੇ।
ਦੁਨੀਆ ਸੇ ਹਰ ਮੇਲਾ, ਦਸਤਗੀਰੀ ਨਾਹੇ।
ਇਹ ਜੋ ਦੁਨੀਆ ਸੇ ਹਰ ਮੇਲਾ, ਦਸਤਗੀਰੀ ਨਾਹੇ।
ਇਹ ਜੋ ਦੁਨੀਆ ਸੇ ਹਰ ਮੇਲਾ, ਦਸਤਗੀਰੀ ਨਾਹੇ।
ਰਾਣਾ ਰਾਵਣ ਕੋ ਰਹੈ, ਰੰਗ ਨ ਤੁੰਗ ਫਕੀਰ। ਵਾਰੀ ਆਪੋ ਆਪਣੀ, ਕੋਇ ਨ ਬੰਧੈ ਧੀਰ। ਇਹ ਜੋ ਦੁਨੀਆ ਸੇ ਹਰ ਮੇਲਾ।
ਇਹ ਜੋ ਦੁਨੀਆ ਸੇ ਹਰ ਮੇਲਾ।
ਇਹ ਜੋ ਦੁਨੀਆ, ਦੁਨੀਆ ਸੇ ਹਰ ਮੇਲਾ।
ਇਹ ਜੋ ਦੁਨੀਆ, ਦੁਨੀਆ ਸੇ ਹਰ ਮੇਲਾ।
ਇੰਦਰਪੁਰੀ ਮੈਂ ਸਰ ਪਰ ਇੰਦਰਪੁਰੀ ਮੈਂ ਬ੍ਰਹਮਪੁਰੀ ਨਿਹਚਲ ਨਹੀਂ ਬ੍ਰਹਮਪੁਰੀ ਨਿਹਚਲ ਸ਼ਿਵਪੁਰੀ ਨਾ ਹੋਏ ਗੋਕਾਲਾ।
ਮਰਣਾ, ਸਰ ਪਰ ਮਰਣਾ। ਰਹਿਣਾ, ਨਹੀਂ ਰਹਿਣਾ।
ਤ੍ਰੈ ਗੁਣ ਮਾਇਆ, ਤ੍ਰੈ ਗੁਣ ਮਾਇਆ ਬਿਨਸ ਬਿਤਾਲਾ, ਤ੍ਰੈ ਗੁਣ ਮਾਇਆ ਬਿਨਸ ਬਿਤਾਲਾ। ਇਹ ਜੋ ਦੁਨੀਆ ਸੇ ਹਰ ਮੇਲਾ।
ਇਹ ਜੋ ਦੁਨੀਆ ਸੇ ਹਰ ਮੇਲਾ।
ਇਹ ਜੋ ਦੁਨੀਆ ਸੇ ਹਰ ਮੇਲਾ, ਦਸਤਗੀਰੀ ਨਾਹੀ, ਦਸਤਗੀਰੀ ਨਾਹੀ, ਦਸਤਗੀਰੀ ਨਾਹੀ, ਦਸਤਗੀਰੀ ਨਾਹੀ। ਰਾਮ ਗਇਓ ਰਾਵਣ ਗਇਓ, ਜਾ ਕਉ ਬਹੁ ਪਰਵਾਰ। ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਚਿੰਤਾ ਤਾ ਕੀ ਕੀਜੀਐ, ਜੋ ਅਨਹੋਨੀ ਹੋਏ। ਇਹੋ ਮਾਰਗ ਸੰਸਾਰ ਕੋ, ਨਾਨਕ ਥਿਰ ਨਹੀਂ ਕੋਏ, ਨਾਨਕ ਥਿਰ ਨਹੀਂ ਕੋਏ।
ਇਹ ਜੋ ਦੁਨੀਆ ਸੇ ਹਰ ਮੇਲਾ,
ਦਸਤਗੀਰੀ ਨਾਹੀ।
ਇਹ ਜੋ ਦੁਨੀਆ ਸੇ ਹਰ ਮੇਲਾ,
ਦਸਤਗੀਰੀ ਨਾਹੀ।
ਮਾਤੇ ਮਤੰਗ ਜਰੇ ਜਰ ਸੰਗ, ਅਨੂਪ ਉਤੰਗ
ਸੁਰੰਗ ਸਵਾਰੇ।
ਕੋਟ ਤੁਰੰਗ ਕੁਰੰਗ ਸੇ ਕੌਣ ਕੇ ਗਾਨ ਕੋ
ਕੂਦਤ, ਜਾਤ ਨਿਵਾਰੇ।
ਭਾਰੀ ਭੁਜਾਨ ਕੇ ਭੂਪ ਭਲੀ ਬਿਧ ਮਿਆਵਤ,
ਸੀਸ ਨ ਜਾਤ ਵਿਚਾਰੇ।
ਏਤੇ ਭਏ ਤੋ ਕਹਾਂ ਭਏ ਭੂਪਤ, ਅੰਤ ਕੋ ਨਾਂਗੇ ਹੀ ਪਾਏ ਪਧਾਰੇ, ਅੰਤ ਕੋ ਨਾਂਗੇ ਹੀ ਪਾਏ ਪਧਾਰੇ। ਇਹ ਜੋ ਦੁਨੀਆ ਸੇ ਹਰ ਮੇਲਾ,
ਦਸਤਗੀਰੀ ਨਾਹੀ।
ਇਹ ਜੋ ਦੁਨੀਆ ਦੁਨੀਆ ਸੇ ਹਰ ਮੇਲਾ,
ਇਹ ਜੋ ਦੁਨੀਆ ਦੁਨੀਆ ਸੇ ਹਰ ਮੇਲਾ।
ਸਿਰਜੇ ਸੇਤਜੰ ਜੇਰਜੰ ਉਤਭੁਜੇਵੰ ਰਚੇ ਅੰਡਜੰ ਬ੍ਰਹਮੰਡੰ ਦੇਵੰ। ਦਿਸਾ ਬਿਧ ਛਾਇਓ ਜ਼ਮੀ ਆਸਮਾਨ, ਚਤੁਰਵੇਦ ਕਥਿ ਪੁਰਾਨੰ ਕੁਰਾਨ। ਕਰੀ ਲੋਹ ਕਰਮ ਲਿਖਿਓ ਲੇਖ ਮਾਥ, ਸਭੈ ਜੇਰ ਕੀਨੇ ਬਲੀ ਕਾਲ ਹਾਥ, ਸਭੈ ਜੇਰ ਕੀਨੇ ਬਲੀ ਕਾਲ ਹਾਥ। ਕਈ ਮੇਟ ਡਾਰੇ ਉਸਾਰੇ ਬਨਾਏ, ਕਈ ਮੇਟ ਡਾਰੇ
ਉਸਾਰੇ ਬਨਾਏ।
ਉਕਾਰੇ ਗੜੇ ਫੇਰ ਮੇਟੇ ਕਿਰਿਆ ਕਲ ਜੁਗੀ ਕਿਨੂ ਨਾ ਪਛਾਨੇ, ਘਣਿਓ ਪੈ ਬਹਿ ਹੈ ਘਣਿਓ ਪੈ ਬਿਹਾਨੇ।
ਉਪਾਏ।
ਕਈ ਮੇਟ ਡਾਰੇ ਉਸਾਰੇ ਬਨਾਏ, ਇਹ ਜੋ ਦੁਨੀਆ ਸੇ ਹਰ ਮੇਲਾ, ਦਸਤਗੀਰੀ ਨਾਹੀ। ਕਈ ਮੇਟ ਡਾਰੇ ਉਸਾਰੇ ਬਨਾਏ। ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ, ਉਸ ਹਰੀ ਪਰਮਾਤਮਾ ਨੇ ਕਈ ਵਿਰਾਟ ਸ਼ਕਤੀਆਂ ਨੂੰ ਬਣਾ ਦਿੰਦਾ ਹੈ, ਕਈਆਂ ਨੂੰ ਫੇਰ ਖਤਮ ਕਰ ਦਿੰਦਾ ਹੈ। ਉਹਦੀ ਆਪਣੀ ਰਚਨਾ ਹੈ ਪਰਮਾਤਮਾ ਦੀ, ਜਿਹਦੇ ਕਈ ਨਾਮ ਨੇ ਨਾ, ਪਰਮਾਤਮਾ, ਵਾਹਿਗੁਰੂ, ਗੋਡ, ਅੱਲਾ, ਜਿਹੜਾ ਵੀ ਨਾਮ ਲਵਾਂਗੇ ਹਰੀ ਪਰਮਾਤਮਾ ਵਾਹਿਗੁਰੂ ਦਾ ਨਾਮ ਹੈ। ਉਹ ਜਿਹਦਾ ਨਾਮ ਹੈ ਉਹ ਪਰਮਾਤਮਾ, ਉਹ ਹਰੀ, ਉਹ ਵਾਹਿਗੁਰੂ, ਉਹਦੀ ਰਚਨਾ ਹੈ। ਉਹਨੇ ਕਈ ਵਿਰਾਟ ਸ਼ਕਤੀਆਂ ਬਣਾ ਦਿੱਤੀਆਂ, ਫਿਰ ਖਤਮ ਕਰ ਦਿੰਦਾ, ਫਿਰ ਬਣਾ ਦਿੰਦਾ। ਹੁਣ ਵਿਰਾਟ ਸ਼ਕਤੀਆਂ ਕਿਹੜੀਆਂ ਹੋਈਆਂ? ਧਰਤੀ, ਜਿੱਥੇ ਅਸੀਂ ਰਹਿੰਦੇ ਹਾਂ ਨਾ, ਗ੍ਰਹਿ ਧਰਤੀ, ਇਹ ਵਿਰਾਟ ਸ਼ਕਤੀ ਹੈ। ਇਹਦੀ ਰਚਨਾ ਕਈ ਵਾਰ ਕੀਤੀ ਹੈ। ਸੂਰਜ, ਚੰਦਰਮਾ, ਬ੍ਰਹਿਮੰਡ, ਤਾਰੇ, ਸਿਆਰੇ, ਨਿਆਰੇ, ਧਰਤੀ, ਆਕਾਸ਼, ਪਤਾਲ, ਜੋ ਵੀ ਨਜ਼ਰ, ਇਹ ਵਿਰਾਟ ਸ਼ਕਤੀ ਹੈ ਸਾਧ ਸੰਗਤ। ਤੇ ਕਲਗੀਧਰ ਪਾਤਸ਼ਾਹ ਕਹਿੰਦੇ ਇਦਾਂ ਦੀਆਂ ਵਿਰਾਟ ਸ਼ਕਤੀਆਂ ਪ੍ਰਮਾਤਮਾ ਨੇ ਕਈ ਵਾਰੀ ਬਣਾਈਆਂ, ਕਈ ਵਾਰੀ ਮਿਟਾ ਦਿੰਦਾ, ਫਿਰ ਬਣਾ ਦਿੰਦਾ। ਇਹ ਜਿਹੜੀ ਧਰਤੀ ਹੈ, ਇਹਦੀ ਰਚਨਾ ਵੀ ਕਈ ਵਾਰ ਕੀਤੀ ਹੈ ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ। ਜਿਵੇਂ ਪੰਚਮ ਪਾਤਸ਼ਾਹ ਵੀ ਮਹਾਰਾਜ ਕਹਿੰਦੇ ਨਾ, ਇੱਕ ਵਾਰ ਦੀ ਗੱਲ ਥੋੜਾ ਹੈ।
ਕਈ ਬਾਰ ਪਸਰਿਓ ਕਈ ਬਾਰ ਪਸਰਿਓ ਸਦਾ ਸਦਾ ਇੱਕ ਏਕੰਕਾਰਾ, ਸਦਾ ਸਦਾ ਇੱਕ ਏਕੰਕਾਰਾ।
ਪਾਸਾਰਾ, ਪਾਸਾਰਾ,
ਸੁਖਮਨੀ ਸਾਹਿਬ ਰੋਜ਼ ਪੜ੍ਹਦੇ ਆ ਨਾ, ਤੇ ਪੰਚਮ ਪਾਤਸ਼ਾਹ ਵੀ ਇਹੋ ਕਹਿੰਦੇ। ਦੇਵ ਸਾਹਿਬ ਮਹਾਰਾਜ ਕਈ ਵਾਰ ਪਸਰਿਓ, ਇੱਕ ਵਾਰ ਦੀ ਗੱਲ ਥੋੜਾ। ਤੇ ਕਲਗੀਧਰ ਪਾਤਸ਼ਾਹ ਮਹਾਰਾਜ ਵੀ ਇਹੀ ਕਹਿੰਦੇ, ਕਈ ਮੇਟ ਡਾਰੇ ਉਸਾਰੇ ਬਣਾਏ। ਆਓ ਅੱਗੇ ਚੱਲੀਏ, ਕਲਗੀਧਰ ਪਾਤਸ਼ਾਹ ਮਹਾਰਾਜ। ਕਈ ਮੇਟ ਡਾਰੇ ਉਸਾਰੇ ਬਣਾਏ, ਉਪਾਰੇ ਗੜੇ ਫਿਰ ਮੇਟੇ ਕਿਰਿਆ ਕਾਲ ਜੁਗੀ ਕਿਨੂੰ ਨਾ ਪਛਾਣ, ਕੀਟ ਕੋਟੈ ਬਣਾਏ, ਕਿਤ ਫਿਰ ਭੂਮੀ ਹੀ ਮਿਲੇ ਹੈ।
ਉਪਾਏ।
ਭੂਮੀ ਹੀ ਤੇ ਹੋਏ ਕਾ ਫਿਰ ਭੂਮੀ ਹੀ ਮਿਲੇ ਹੈ, ਭੂਮੀ ਹੀ ਤੇ ਹੋਏ ਕਾ ਫਿਰ ਭੂਮੀ ਹੀ ਮਿਲੇ ਹੈ। ਇਹ ਜੋ ਦੁਨੀਆ ਸੇ ਹਰ ਮੇਲਾ,
ਦਸਤਗੀਰੀ ਨਾਹਿ।
ਨਾਮ ਰਹੇ, ਨਾਮ ਰਹੇ ਓ ਸਾਧੂ। ਇੱਕ ਪਰਮਾਤਮਾ ਦਾ ਨਾਮ ਸਦਾ ਥਿਰ ਵਾਸਤੇ ਰਹੇਗਾ। ਇੱਕ ਪਰਮਾਤਮਾ ਦੇ ਨਾਮ ਨੂੰ ਜਪਣ ਵਾਲਾ, ਉਹਦਾ ਭਗਤ, ਉਹਦਾ ਜਨ, ਉਹਦਾ ਸੇਵਕ, ਇਹ ਸਦਾ ਅਮਰ ਰਹਿਣਗੇ। ਬਾਕੀ ਸਾਰਾ ਕੁਝ ਸਮਾਪਤ ਹੋ ਜਾਏਗਾ। ਇਸ ਕਰਕੇ ਇਹ ਜਿਹੜਾ ਸੰਸਾਰ ਹੈ, ਇਹ ਇਸ ਤਰ੍ਹਾਂ ਦੀ ਨਹੀਂ ਹੈ ਜਿਹੜੀ ਸਦਾ ਥਿਰ ਰਹਿਣ ਵਾਲੀ ਹੋਵੇ। ਜੇ ਸੰਸਾਰ ਤੋਂ ਕੋਈ ਨਾ ਜਾਂਦਾ ਨਾ, ਜੇ ਸੰਸਾਰ ਚਲਾਇਮਾਨ ਨਾ ਹੁੰਦਾ, ਫਿਰ ਅੱਜ ਸੰਸਾਰ ਦੀ ਹਾਲਤ ਕੁਝ ਹੋਰ ਹੋਣੀ ਸੀ। ਜੇ ਸੰਸਾਰ ਤੋਂ ਕੋਈ ਨਾ ਜਾਂਦਾ, ਸੰਸਾਰ ਚਲਾਇਮਾਨ ਨਾ ਹੁੰਦਾ, ਫਿਰ ਸਾਨੂੰ ਇਸ ਧਰਤੀ ਉੱਪਰ ਅੱਜ ਗੁਰੂ ਨਾਨਕ ਸਾਹਿਬ ਮਹਾਰਾਜ ਵਰਗੇ ਅਵਤਾਰੀ ਪੁਰਸ਼ ਨਜ਼ਰ ਆਉਣੇ ਸੀ, ਕਲਗੀਧਰ ਪਾਤਸ਼ਾਹ ਮਹਾਰਾਜ ਵਰਗੇ ਜਿਹੜੇ ਸਾਡੇ ਬਜ਼ੁਰਗ ਚਲੇ ਗਏ ਉਹ ਨਜ਼ਰ ਆਉਣੇ ਸੀ। ਅੱਜ ਤੱਕ ਜਿੰਨੇ ਵੀ ਅਵਤਾਰੀ ਪੁਰਸ਼ ਹੋਏ ਸਾਨੂੰ ਧਰਤੀ ਤੇ ਨਜ਼ਰ ਆਉਣੇ ਸੀ, ਜੇ ਸੰਸਾਰ ਚਲਾਇਮਾਨ ਨਾ। ਬੜੇ ਪ੍ਰਮਾਣ ਨੇ, ਹੋਰ ਵੀ ਬੜੀ ਬਾਣੀ ਹੈ, ਪਰ ਨਹੀਂ, ਆਪਾਂ ਹੁਣ ਸਮੇਂ ਦੀ ਸੰਭਾਲ ਕਰਨੀ ਹੈ। ਸਮਾਂ ਸਮਾਪਤ ਹੈ, ਫਿਰ ਸਮਾਂ ਬਣਿਆ ਫਿਰ ਆਪਾਂ ਸਮਾਂ ਲਾਵਾਂਗੇ ਇਸੇ ਸ਼ਬਦ ਤੇ ਸਾਧ ਸੰਗਤ, ਕਿਉਂਕਿ ਉਚੇਚੇ ਤੌਰ ਤੇ ਹੁਕਮ ਹੋਇਆ ਸੀ ਇਸ ਸ਼ਬਦ ਦਾ। ਸਤਿਗੁਰੂ ਜੀ ਕਿਰਪਾ ਕਰਨ। ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਇੱਥੋਂ ਦੀ ਸਾਰੀ ਹੀ ਪ੍ਰਬੰਧਕ ਸੱਜਣਾ ਦਾ, ਜਿਨ੍ਹਾਂ ਨੇ ਬੜਾ ਪਿਆਰ ਦਿੱਤਾ ਹੈ ਅੱਜ ਦੇ ਇਸ ਸਮੇਂ ਲਈ ਸੱਦਾ ਭੇਜਿਆ, ਹੁਕਮ ਲਾਇਆ, ਕਿਉਂਕਿ ਅੱਜ ਦੇ ਸਮਾਗਮ ਤਾਂ ਦਿੱਲੀ ਵਿਖੇ ਸੀਗੇ, ਪਰ ਉਹ ਫਿਰ ਪਹੁੰਚ ਨਹੀਂ ਸਕਣਾ ਸੀ, ਦਿੱਲੀ ਵਾਲੇ ਸਮਾਗਮ ਫਿਰ ਕੈਂਸਲ ਕੀਤੇ। ਸਾਥ ਪਿਆਰ ਦੀਆਂ ਗੱਲਾਂ ਤਾਂ ਧੰਨਵਾਦ ਗੁਰੂ ਕੇ ਵਜ਼ੀਰਾਂ ਦਾ। ਗ੍ਰੰਥੀ ਸਾਹਿਬਾਨ ਸਿੰਘ ਸਾਹਿਬ ਜੀ ਬੜੀ ਸੋਹਣੀ ਕਥਾ ਕਰ ਰਹੇ ਸੀ, ਸੱਚੀ ਮੁੱਚੀ ਜਦੋਂ ਆਏ ਨਾ, ਬੜੀ ਸੋਹਣੀ ਵਖਿਆਨ ਕਥਾ, ਗੁਰੂ ਦੀਆਂ ਬਾਤਾਂ ਕਹਾਣੀਆਂ ਸਾਨੂੰ ਸੁਣਾ ਰਹੇ ਸੀ, ਬਾਤਾਂ ਪਾ ਰਹੇ ਸੀ, ਗੁਰੂ ਦੀ ਬਾਤ ਕਰ ਰਹੇ ਸੀ। ਸਤਿਗੁਰੂ ਉਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਆਓ, ਕਹਿਣ ਨੂੰ ਬੜਾ ਕੁਝ ਆ ਹਲੇ ਵੀ, ਪਰ ਨਹੀਂ, ਹੁਣ ਆਪਾਂ ਸਮੇਂ ਦੀ ਸੰਭਾਲ ਕਰਨੀ ਹੈ। ਦਿੱਤਾ ਸਮਾਂ ਸਮਾਪਤ ਹੈ। ਸਮਾਂ ਕਿਸੇ ਲਈ ਰੁਕਦਾ ਨਹੀਂ। ਜਿਹੜੀ ਘੜੀ ਹੈ ਨਾ, ਇਹ ਸਮਾਂ ਕਿਸੇ ਲਈ ਰੁਕਦਾ ਨਹੀਂ। ਭਾਈ ਵੀਰ ਸਿੰਘ ਕਹਿੰਦੇ, ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ, ਕਿਵੇਂ ਨਾ ਸਕੀ ਰੋਕ ਅਟਕ ਜੋ ਪਾਈ ਭੰਨੀ, ਵੇਖ ਕੇ ਤਿੱਖੇ ਆਪਣੇ ਵੇਗ ਟੱਪ ਗਿਆ ਬੰਨੇ ਬੰਨੀ। ਅਜੇ ਵੀ ਸੰਭਾਲ ਇਸ ਵਕਤ ਨੂੰ, ਕਰ ਸਫਲ ਉਡੰਦਾ ਜਾਮਦਾ, ਇਹ ਠਹਿਰਨ ਜਾਚ ਨਾ ਜਾਣਦਾ। ਕਹਿੰਦੇ ਸਮੇਂ ਨੂੰ ਠਹਿਰਨ ਦੀ ਜਾਚ ਨਹੀਂ ਹੈ। ਭਾਈ ਵੀਰ ਸਿੰਘ ਕਹਿੰਦੇ ਵਾਕਈ ਠਹਿਰਨ ਦੀ ਜਾਚ ਨਹੀਂ ਹੈ। ਸਮਾਂ ਆਪਣੀ ਚਾਲੇ ਚੱਲਦਾ ਜਾ ਰਿਹਾ, ਸਮਾਂ ਵਧੀਕ ਵੀ ਹੋ ਗਿਆ, ਮਾਫੀ ਚਾਹਾਂਗੇ। ਆਓ ਅਜੇ ਵੀ ਸੰਭਾਲ ਇਸ ਵਕਤ ਨੂੰ, ਕਰ ਸਫਲ ਉਡੰਦਾ ਜਾਮਦਾ, ਇਹ ਠਹਿਰਨ ਜਾਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਉਂਦਾ। ਇੱਕ ਵਾਰੀ ਸਮਾਂ ਲੰਘ ਜੇ, ਦੁਬਾਰੇ ਹੱਥ ਵਿੱਚ ਨਹੀਂ ਆਉਂਦਾ। ਇਹਦੇ ਵਿੱਚ ਕੋਈ ਸ਼ੰਕਾ ਨਹੀਂ, ਕੋਈ ਦੂਜੀ ਰਾਏ ਨਹੀਂ। ਆਪ ਜੀ ਗੁਰੂ ਕੀ ਹਜ਼ੂਰੀ ਦਾ ਨਿੱਘ ਮਾਣ ਰਹੇ ਹੋ, ਸਤ ਸੰਗਤ ਕਰ ਰਹੇ ਨਾ ਆਪਾਂ ਸਾਰੇ, ਕੀਰਤਨ ਸਰਵਣ ਕਰ ਰਹੇ ਹਾਂ, ਗੁਰੂ ਦੀ ਬਾਣੀ ਸਰਵਣ ਕਰ ਰਹੇ ਹਾਂ। ਸਾਡਾ ਇਹ ਸਮਾਂ ਸਫਲ ਹੈ, ਸਾਡਾ ਇਹ ਸਮਾਂ ਦਰਗਾਹ ਵਿੱਚ ਲਿਖਿਆ ਗਿਆ ਲੇਖਾ ਨਹੀਂ ਪੁੱਛਿਆ ਜਾਣਾ। ਸਤਿਗੁਰੂ ਸਾਰੀ ਸਾਧ ਸੰਗਤ ਨੂੰ ਵੀ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਸਭਨਾਂ ਦੇ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਚੜ੍ਹਦੀ ਕਲਾ, ਆਪਣੇ ਦਰ ਦੀ ਪ੍ਰੀਤ ਹੋਰ ਬਖਸ਼ਿਸ਼ ਕਰਨ ਸਤਿਗੁਰੂ। ਆਓ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਪੜ੍ਹੀਏ, ਕਲਗੀਧਰ ਪਾਤਸ਼ਾਹ ਮਹਾਰਾਜ ਦਾ ਇੱਕ ਹੋਰ ਸਵਈਆ ਲਾ ਕੇ ਸਮੇਂ ਦੀ ਸਮਾਪਤੀ ਕਰੀਏ ਸਾਧ ਸੰਗਤ। ਜੋਗੀ ਜਤੀ ਬ੍ਰਹਮਚਾਰੀ ਜੋਗੀ ਜਤੀ ਬ੍ਰਹਮਚਾਰੀ ਛਤਰ ਹੀ ਕੀ ਛਾਇਆ ਕਈ ਕੋਸ ਲੋ ਚਲਤ ਹੈ।
ਵੱਡੇ ਵੱਡੇ ਛਤਰਧਾਰੀ, ਵੱਡੇ ਵੱਡੇ ਛਤਰਧਾਰੀ,
ਵੱਡੇ ਵੱਡੇ ਰਾਜਨ ਕੇ ਦਾਵਤ ਫਿਰਤ ਦੇ, ਵੱਡੇ ਵੱਡੇ ਰਾਜਨ ਕੇ ਦਰਪ ਕੋ ਮਾਨ ਸੇ ਮਹੀਪ ਔ ਦਲੀਪ ਕੈਸੇ ਵੱਡੋ ਅਭਿਮਾਨ ਭੁਜ ਦੰਡ ਕੋ ਕਰਤ ਹੈ।
ਤਲਤ ਹੈ। ਛਤਰਧਾਰੀ,
ਦਾਰਾ ਸੇ ਦਲੀਸਰ ਦੁਰਜੋਧਨ ਜੈਸੇ ਮਾਨ ਧਾਰੀ, ਭੋਗ ਭੋਗ ਭੂਮ ਅੰਤ ਭੂਮ ਮੈਂ ਮਿਲਤ ਹੈ। ਭੋਗ ਭੋਗ ਭੂਮ ਅੰਤ ਭੂਮ ਮੈਂ ਮਿਲਤ ਹੈ। ਭੋਗ ਭੋਗ ਭੂਮ ਅੰਤ ਭੂਮ ਮੈਂ ਮਿਲਤ ਹੈ। ਇਹ ਜੋ ਦੁਨੀਆ ਦੁਨੀਆ
ਸੇ ਹਰ ਮੇਲਾ ਇਹ ਜੋ ਦੁਨੀਆ
ਮੇਲਾ, ਦੁਨੀਆ
ਸੇ ਹਰ ਮੇਲਾ
ਮੇਲਾ, ਦਸਤਗੀਰੀ ਨਾਹਿ, ਦਸਤਗੀਰੀ ਨਾਹਿ, ਦਸਤਗੀਰੀ ਨਾਹਿ, ਨਾਹਿ, ਦਸਤਗੀਰੀ ਨਾਹਿ।
ਨਾ ਮੈਲਾ ਨਾ ਧੁੰਦਲਾ ਨਾ ਭਗਵਾ ਨਾ ਕੱਚ।
ਨਾਨਕ ਲਾਲੋ ਲਾਲ ਹੈ, ਸੱਚੇ ਰਤਾ ਸੱਚ ਕਿਥੋਂ ਉਪਜੈ ਕਹਿ ਰਹੈ ਕੈ ਮਾਹਿ ਸਮਾਵੈ। ਜੀ ਜਨ ਸਭ ਖਸਮ ਕੇ ਕਹਿਣ ਧਿਆਨ ਸੁਣਨ ਤਿਸੇ ਭਗਤ ਸੁਹਾਵੈ।
ਕੌਣ ਕੀਮਤ ਪਾਵੈ।
ਅਗੰਮ ਅਗੋਚਰ ਸਾਹਿਬ ਸੱਚ ਪੂਰੈ ਗੁਰ ਉਪਦੇਸਿਆ, ਨਾਨਕ ਸੁਣਾ। ਸੱਚ ਪੂਰੈ ਗੁਰ ਉਪਦੇਸਿਆ, ਨਾਨਕ ਸੁਣਾਵੈ ਸੁਣਾਵੈ।
ਕਿਥੋਂ ਉਪਜੈ ਕਹਿ ਰਹੈ ਕੈ ਮਹਿ ਸਮਾਵੈ। ਜੀ ਜਨ ਸਭ ਖਸਮ ਕੇ ਕੌਣ ਕੀਮਤ ਪਾਵੈ। ਕਹਿਨ ਧਿਆਨ ਸੁਣਨ ਤਿਸੇ ਭਗਤ ਸੁਹਾਵੈ। ਅਗੰਮ ਗੋਚਰ ਸਾਹਿਬ ਦੂਸਰ ਵੇਲਾ ਲਾਵੈ। ਸੱਚ ਪੂਰੇ ਗੁਰ ਉਪਦੇਸਿਆ, ਨਾਨਕ ਸੁਣਾਵੈ।
ਆਓ, ਆਨੰਦ ਸਾਹਿਬ ਦਾ ਜਾਪ ਸਾਰੀ ਰਲ ਕੇ ਸੰਗਤੀ ਰੂਪ ਦੇ ਅੰਦਰ ਪੜ੍ਹੀਏ, ਕੋਈ ਵੀ ਰਸਨਾ ਵਾਂਝੀ ਨਾ ਰਹੇ, ਬੜੇ ਪਿਆਰ ਦੇ ਅੰਦਰ ਆ ਕੇ। ਇਸ ਦਰ ਤੇ ਆਉਂਦੇ ਹੋ, ਇੱਕ ਅੰਮ੍ਰਿਤ ਵੇਲਾ ਮੰਗ ਲਿਆ ਕਰੋ, ਇੱਕ ਝੁਕਣ ਦੀ ਦਾਤ ਮੰਗ ਲਿਆ ਕਰੋ। ਜਿਹੜੇ ਘਰ ਦੇ ਵਿੱਚ ਅੰਮ੍ਰਿਤ ਵੇਲੇ ਦੀ ਸੰਭਾਲ ਹੁੰਦੀ ਹੋਵੇ ਨਾ ਜੀ, ਉੱਥੇ ਫਿਰ ਕੁਝ ਮੰਗਣ ਦੀ ਲੋੜ ਨਹੀਂ ਪੈਂਦੀ, ਸਾਰੀਆਂ ਦਾਤਾਂ ਆਪਣੇ ਆਪ ਹੀ ਘਰ ਵਿੱਚ ਆ ਜਾਂਦੀਆਂ। ਬੜੀ ਮਹਾਨਤਾ, ਬੜੀ ਮਹੱਤਤਾ ਹੈ ਅੰਮ੍ਰਿਤ ਵੇਲੇ ਦੀ। ਪਰ ਇਹ ਦਾਤ ਕਿਸੇ ਵਿਰਲੇ ਦੇ ਹਿੱਸੇ ਆਉਂਦੀ, ਹਰ ਇੱਕ ਦੇ ਹਿੱਸੇ ਨਹੀਂ ਆਉਂਦੀ। ਬੜੀ ਵੱਡੀ ਦਾਤ ਹੈ ਅੰਮ੍ਰਿਤ ਵੇਲਾ। ਇੱਕ ਝੁਕਣ ਦੀ ਦਾਤ ਮੰਗ ਲਿਆ ਕਰੋ। ਜਿਹਨੂੰ ਸਤਿਗੁਰੂ ਅੱਗੇ ਝੁਕਣਾ ਆ ਗਿਆ, ਉਹਦੀਆਂ ਝੋਲੀਆਂ ਸੱਚੀ ਮੁੱਚੀ ਭਰ ਜਾਂਦੀਆਂ। ਆਪਾਂ ਝੁਕਣੇ ਤਾਂ ਹੈ ਗੁਰੂ ਅੱਗੇ, ਪਰ ਮਨ ਕਰਕੇ ਨਹੀਂ। ਜਦੋਂ ਮਨ ਕਰਕੇ ਝੁਕਾਂਗੇ, ਫਿਰ ਸੱਚੀ ਮੁੱਚੀ ਗੁਰੂ ਝੋਲੀਆਂ ਭਰ ਦਿੰਦਾ, ਸੁੱਖ ਭਰ ਦਿੰਦਾ ਝੋਲੀ ਦੇ ਅੰਦਰ। ਨਹੀਂ ਤੇ ਜੇ ਗੁਰੂ ਅੱਗੇ ਝੁਕਣਾ ਨਾ ਆਇਆ, ਤੇ ਫਿਰ ਚੱਪਣੀ ਵਾਂਗੂ ਖਾਲੀ ਰਹਿ ਜਾਂਗੇ। ਚੱਪਣੀ ਪਤਾ ਨਾ, ਜੇ ਘੜਾ ਭਰਿਆ ਹੁੰਦਾ ਤੇ ਚੱਪਣੀ ਹਮੇਸ਼ਾ ਖਾਲੀ ਰਹਿੰਦੀ ਹੈ, ਇਸ ਤਰ੍ਹਾਂ ਹੀ ਹੈ ਨਾ। ਉਹ ਫਿਰ ਵੀਰ ਸਿੰਘ ਨੇ, ਭਾਈ ਵੀਰ ਸਿੰਘ ਨੇ ਬੜਾ ਕਮਾਲ ਦਾ ਦ੍ਰਿਸ਼ ਖਿੱਚਿਆ। ਬਸ 1 ਮਿੰਟ ਵਿੱਚ ਗੱਲ ਕਹਿ ਕੇ, ਕਿਉਂਕਿ ਕਈ ਵਾਰੀ ਕੋਈ ਗੱਲ ਚੱਲਦੀ ਹੈ, ਕੋਈ ਨਾ ਕੋਈ ਯਾਦ ਆ ਜਾਂਦਾ ਹੈ। ਭਾਈ ਵੀਰ ਸਿੰਘ ਨੇ ਬੜਾ ਕਮਾਲ ਦਾ ਦ੍ਰਿਸ਼ ਖਿੱਚਿਆ। ਉਹ ਜਿਹੜੀ ਚੱਪਣੀ ਹੁੰਦੀ ਹੈ, ਘੜੇ ਨੂੰ ਸਵਾਲ ਕਰਦੀ ਹੈ, ਕੇਵਲ ਝੁਕਣ ਦੀ ਬਾਤ ਕੀਤੀ ਹੈ, ਝੁਕਣਾ ਮਨ ਕਰਕੇ ਗੁਰੂ ਅੱਗੇ। ਜਿਹੜੇ ਝੁਕਦੇ ਆ ਉਹ ਭਰ ਜਾਂਦੇ ਆ। ਉਹ ਜਿਹੜੀ ਚੱਪਣੀ ਹੁੰਦੀ ਹੈ ਨਾ, ਉਹ ਘੜੇ ਨੂੰ ਸਵਾਲ ਕਰਦੀ ਹੈ। ਚੱਪਣੀ ਆਖਦੀ, ਘੜੇ ਤਾਈਂ ਤੁਸੀਂ ਪਾਣੀ ਵੰਡਦੇ ਰਹਿੰਦੇ, ਜੋ ਆਉਂਦੇ ਨੇ ਖਾਲੀ ਖਾਲੀ ਭਰ ਭਰ ਪਏ ਨੇ ਜਾਂਦੇ, ਮੈਂ ਰਹਿੰਦੀ ਹਾਂ ਸੰਗ ਤੁਹਾਡੇ, ਫਿਰ ਵੀ ਸੱਖਣੀ ਰਹਿੰਦੀ। ਚੱਪਣੀ ਘੜੇ ਨੂੰ ਕਹਿੰਦੀ ਹੈ, ਤੁਹਾਡੇ ਕੋਲ ਕੋਈ ਛੋਟਾ ਬਰਤਨ ਆ ਕੇ ਝੁਕੇ, ਕੋਈ ਵੱਡਾ ਬਰਤਨ ਭਾਂਡਾ ਆ ਕੇ ਤੁਹਾਡੇ ਅੱਗੇ ਝੁਕੇ, ਤੁਸੀਂ ਲਬਾ ਲਬ ਨੱਕੋ ਨੱਕ ਪਾਣੀ ਨਾਲ ਭਰ ਦਿੰਦੇ ਹੋ, ਪਰ ਮੈਂ ਤੇ ਹਰ ਵੇਲੇ ਤੁਹਾਡੇ ਨਾਲ ਰਹਿੰਦੀ ਹਾਂ, ਮੈਂ ਪਾਣੀ ਤੋਂ ਸੱਖਣੀ ਕਿਉਂ ਰਹਿੰਦੀ ਹਾਂ? ਮੈਂ ਪਾਣੀ ਤੋਂ ਖਾਲੀ ਕਿਉਂ ਰਹਿ ਜਾਂਦੀ ਹਾਂ? ਫਿਰ ਚੱਪਣੀ ਆਖਦੀ, ਘੜੇ ਤਾਈਂ ਤੁਸੀਂ ਪਾਣੀ ਵੰਡਦੇ ਰਹਿੰਦੇ, ਜੋ ਆਉਂਦੇ ਨੇ ਖਾਲੀ ਖਾਲੀ ਭਰ ਭਰ ਪਏ ਨੇ ਜਾਂਦੇ, ਮੈਂ ਰਹਿੰਦੀ ਹਾਂ ਸੰਗ ਤੁਹਾਡੇ, ਫਿਰ ਵੀ ਸੱਖਣੀ ਰਹਿੰਦੀ। ਫਿਰ ਘੜਾ ਚੱਪਣੀ ਨੂੰ ਜਵਾਬ ਦਿੰਦਾ ਹੈ, ਤੂੰ ਖਾਲੀ ਕਿਉਂ ਰਹਿੰਦੀ ਹੈ ਪਾਣੀ ਤੋਂ, ਤੂੰ ਸੱਖਣੀ ਕਿਉਂ ਰਹਿੰਦੀ ਹੈ? ਫਿਰ ਘੜਾ ਚੱਪਣੀ ਨੂੰ ਕਹਿੰਦਾ, ਸਿਰ ਚੜ੍ਹ ਰਹੇ ਨਾ ਮਿਲਦਾ ਕਤਰਾ, ਤੂੰ ਤੇ ਹਰ ਵੇਲੇ ਸਿਰ ਤੇ ਚੜ੍ਹ ਕੇ ਬੈਠੀ ਰਹਿੰਦੀ ਹੈ, ਮੈਂ ਤੈਨੂੰ ਕਿਵੇਂ ਭਰਾਂ? ਇਹ ਹੈ ਹੰਕਾਰ ਦੀ ਬਿਰਤੀ, ਜਿਹਨੂੰ ਝੁਕਣਾ ਨਹੀਂ ਆਉਂਦਾ। ਘੜਾ ਕਹਿੰਦਾ, ਮੇਰੇ ਅੱਗੇ ਬਰਤਨ ਝੁਕਦੇ ਆ ਤਾਂ ਹੀ ਭਰਦੇ ਆ, ਤੂੰ ਝੁਕ ਜਾ ਤੈਨੂੰ ਭਰ ਦਿਆਂਗਾ, ਤੂੰ ਤੇ ਝੁਕਦੀ ਨਹੀਂ, ਤੂੰ ਤੇ ਸਿਰ ਤੇ ਬੈਠੀ ਰਹਿੰਦੀ ਹੈ। ਹੰਕਾਰ ਦੀ ਬਿਰਤੀ ਹੈ। ਫਿਰ ਘੜਾ ਕਹਿੰਦਾ, ਸਿਰ ਚੜ੍ਹ ਰਹੇ ਨਾ ਮਿਲਦਾ ਕਤਰਾ, ਜੋ ਨਿਭਦੇ ਭਰ ਜਾਂਦੇ। ਬਰਤਨ ਨਿਭਦੇ ਆ, ਝੁਕਦੇ ਆ ਤਾਂ ਹੀ ਭਰਦੇ ਆ। ਜੇ ਅਸੀਂ ਵੀ ਗੁਰੂ ਅੱਗੇ ਮਨ ਕਰਕੇ ਝੁਕਾਂਗੇ, ਸੱਚੀ ਮੁੱਚੀ ਅਸੀਂ ਵੀ ਲਬਾ ਲਬ ਨੱਕੋ ਨੱਕ ਸਤਿਗੁਰੂ ਸਾਡੀਆਂ ਝੋਲੀਆਂ ਵੀ ਭਰ ਦੇਵੇਗਾ। ਸਾਧ ਸੰਗਤ, ਭੁੱਲਾਂ ਗਲਤੀਆਂ ਦੀ ਮੁਆਫੀ। ਆਨੰਦ ਸਾਹਿਬ।